ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਚੱਪਣ ਕੱਦੂ। ਚੱਪਣ ਕੱਦੂ ਜਿਹੜੇ ਆਪਾਂ ਛੋਟੇ ਥੋੜ੍ਹੇ ਮੋਟੇ ਮੋਟੇ ਪੀਸ ਕੱਟ ਕੇ ਗਰਮ ਪਾਣੀ 'ਚ ਭਿਉਂ ਕੇ ਰੱਖੇ ਹੋਏ, ਪਹਿਲਾਂ ਆਪਾਂ ਧੋ ਲਏ ਸੀ। ਉਹ ਇਹਦੇ ਤੜਕਾ ਲਗਾਉਣ ਵਾਸਤੇ ਆਪਾਂ ਅਦਰਕ ਚੀਰਿਆ ਹੋਇਆ ਵਾ, ਇੱਧਰ ਆਪਾਂ ਲੰਮੇ ਗੰਢੇ ਚੀਰੇ ਹੋਏ ਆ ਤੇ ਇੱਧਰ ਦੋ ਤੋਂ ਤਿੰਨ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਵਾ। ਤੇ ਜਿਹੜਾ ਆਪਣਾ ਪਤੀਲਾ ਵਾ, ਇਹ ਆਪਾਂ ਗਰਮ ਕਰਨ ਵਾਸਤੇ ਜਿਹੜਾ ਚੁੱਲ੍ਹੇ ਉੱਪਰ ਰੱਖਿਆ ਹੋਇਆ ਵਾ, ਇਹ ਗਰਮ ਹੋ ਚੁੱਕਿਆ ਵਾ। ਤੇ ਹੁਣ ਆਪਾਂ ਬਿਲਕੁਲ ਥੋੜ੍ਹੀ ਜਿਹੀ ਮਾਤਰਾ ਤੇਲ ਦੀ ਲਵਾਂਗੇ। ਵੈਸੇ ਤਾਂ ਆਪਾਂ ਇਹ ਵੀ ਪਾਣੀ 'ਚ ਸਬਜ਼ੀ ਬਣਾ ਸਕਦੇ ਹਾਂ, ਜਿਵੇਂ ਆਪਾਂ ਉਸ ਦਿਨ ਗੋਭੀ ਬਣਾਈ ਸੀ। ਤੇ ਬਾਕੀ ਥੋੜ੍ਹਾ ਜਿਹਾ ਬਿਲਕੁਲ ਹੈ ਨਾ ਤੇਲ ਪਾ ਲਵਾਂਗੇ ਆਪਾਂ। ਹੋ ਚੁੱਕਿਆ ਹੈ ਗਰਮ ਤੇ ਹੁਣ ਆਪਾਂ ਪਾਵਾਂਗੇ ਜੀਰਾ। ਲਓ ਜੀ, ਆਪਣੇ ਤੇਲ ਚੋਂ ਨਿਕਲ ਗਿਆ ਧੂੰਆਂ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਜੀਰਾ। ਜੀਰੇ ਤੋਂ ਬਾਅਦ ਫਟਾਫਟ ਆਪਾਂ ਪਾਵਾਂਗੇ, ਹੁਣ ਆਪਾਂ ਪਾਵਾਂਗੇ ਪਿਆਜ਼। ਲਓ ਜੀ, ਤੜਕਾ ਆਪਣਾ ਭੁੱਜ ਚੁੱਕਿਆ ਵਾ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ। ਲਓ ਜੀ, ਹਰੀਆਂ ਮਿਰਚਾਂ ਦਿੱਤੀਆਂ ਆਪਾਂ ਪਾ ਤੇ ਇਹਨੂੰ ਹਿਲਾ ਦਿੰਦੇ ਇੱਕ ਵਾਰ ਫਿਰ ਤੋਂ। ਥੋੜ੍ਹੀਆਂ ਪੱਕ ਜਾਣ, ਹੈ ਨਾ, ਭੁੱਜ ਜਾਣ, ਫਿਰ ਆਪਾਂ ਪਾਉਂਦੇ ਹਾਂ ਸਬਜ਼ੀ। ਸਬਜ਼ੀ ਦਾ ਪਾਣੀ ਆਪਾਂ ਕੱਢ ਦਿੱਤਾ ਵਾ ਤੇ ਹੁਣ ਆਪਾਂ ਇਹ ਪਾਵਾਂਗੇ। ਤੇ ਧਨੀਆ ਆਪਾਂ ਨਾਲੇ ਤੁਹਾਨੂੰ ਖੇਤਾਂ ਦੀ ਸੈਰ ਕਰਾਵਾਂਗੇ, ਨਾਲੇ ਫਰੈਸ਼ ਧਨੀਆ ਤੋੜ ਕੇ ਲਿਆਵਾਂਗੇ। ਲਓ ਜੀ, ਆਪਣਾ ਜਿਹੜਾ ਤੜਕਾ ਹੋ ਚੁੱਕਿਆ ਵਾ ਰੈਡੀ। ਹੁਣ ਆਪਾਂ ਪਾਵਾਂਗੇ ਲੂਣ ਮਿਰਚ। ਲੂਣ ਇਹ ਤਾਂ ਆਪਾਂ ਸਾਰਾ ਮਸਾਲੇ ਸਵਾਦ ਅਨੁਸਾਰ ਹੀ ਪਾਉਣੇ ਹੁੰਦੇ ਹਨਾ। ਮਿਰਚ ਆਪਾਂ ਹਰੀ ਵੀ ਪਾਈ ਆ, ਥੋੜ੍ਹੀ ਜਿਹੀ ਲਾਲ ਪਾਵਾਂਗੇ। ਤੇ ਇੱਧਰ ਆਪਣੀ ਆ ਗਈ ਹਲਦੀ। ਤੇ ਕਸੂਰੀ ਮੇਥੀ ਆਪਾਂ ਬਾਅਦ 'ਚੋਂ ਬਣਾਵਾਂਗੇ ਜਦੋਂ ਆਪਣੀ ਸਬਜ਼ੀ ਬਣ ਗਈ।
ਹੁਣ ਆਪਾਂ ਪਾਵਾਂਗੇ ਸਬਜ਼ੀ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦੇਵਾਂਗੇ। ਤੇ ਢੱਕਣ ਲਗਾ ਕੇ ਬਣਨ ਲਈ ਰੱਖ ਦਿੰਦੇ ਹਾਂ। ਤਦ ਤੱਕ ਆਪਾਂ ਤੋੜ ਕੇ ਲਿਆਉਂਦੇ ਧਨੀਆ। ਲਓ ਜੀ, ਆਪਾਂ ਫਰੈਸ਼ ਧਨੀਆ ਤੋੜਦੇ ਹਾਂ ਤੇ ਧਨੀਏ ਦੇ ਆਪਾਂ ਪੱਤੇ ਪੱਤੇ ਤੋੜਾਂਗੇ, ਕਿਉਂਕਿ ਡੰਡਲ ਤੋੜਨ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਲਓ ਜੀ, ਆਪਾਂ ਪਹੁੰਚ ਗਏ ਘਰੇ। ਕੁਛ ਧਨੀਆ ਤੇ ਥੋੜ੍ਹੇ ਜਿਹੇ ਆਪਾਂ ਮੇਥੇ ਤੋੜੇ ਸੀ ਤੇ ਹੁਣ ਆਪਾਂ ਇਹ ਕੱਟ ਕੇ ਤੇ ਆਪਣੀ ਸਬਜ਼ੀ 'ਚ ਪਾਵਾਂਗੇ। ਲਓ ਜੀ, ਧਨੀਆ ਕੱਟ ਕੇ ਦਿੱਤਾ ਆਪਾਂ ਪਾ ਤੇ ਸਬਜ਼ੀ ਆਪਣੀ ਰਿੱਝਦੀ ਪਈ ਆ ਤੇ ਹੁਣ ਇਹਨੂੰ ਆਪਾਂ ਇੱਕ ਵਾਰ ਹਿਲਾ ਕੇ ਢੱਕਣ ਲਾ ਦੇਵਾਂਗੇ। ਲਓ ਜੀ, ਆਪਾਂ ਪਾਉਣ ਲੱਗੇ ਹਾਂ ਪੱਤਾ ਮੇਥੀ ਤੇ ਮੇਰੇ ਹਿਸਾਬ ਨਾਲ ਤਾਂ ਸਬਜ਼ੀ ਆਪਣੀ ਬਣ ਹੀ ਚੁੱਕੀ ਹੋਣੀ ਹੈ। ਤੁਸੀਂ ਵੇਖ ਸਕਦੇ ਹੋ, ਸਬਜ਼ੀ ਦਾ ਰੰਗ ਢੰਗ ਬਹੁਤ ਹੀ ਸੋਹਣਾ ਆ ਰਿਹਾ, ਭਾਫ ਬਹੁਤ ਆ ਰਹੀ ਆ, ਕੁਛ ਦਿਸ ਨਹੀਂ ਰਿਹਾ। ਸਮੈਲ ਵੀ ਬਹੁਤ ਸੋਹਣੀ ਆ ਰਹੀ ਹੈ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਚੁੱਕੀ ਹੈ ਰੈਡੀ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਦਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।